ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਨਾਲ salwar ਦੀ ਲਾਈਨਿੰਗ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ। ਆਪਾਂ lining ਕੱਟ ਕਰਨ ਲੱਗੇ ਸੀ, ਠੀਕ ਹੈ ਜੀ। ਆਹ ਦੇਖੋ, ਜੋ ਆਪਣੇ ਪੱਲੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਗੋਡੇ ਜਾਂ ਪੱਟ ਵਗੈਰਾ ਵੀ ਕਹਿ ਦਿੰਦੇ ਆ salwar ਦੇ, ਉਹ ਆਪਾਂ ਪਹਿਲਾਂ ਹੀ ਆਲਰੇਡੀ ਕੱਟ ਲਏ ਨੇ। ਆਹ ਦੇਖੋ, ਆਹ lining ਆ ਤੇ ਆਹ ਮੇਨ ਕੱਪੜਾ, ਠੀਕ ਹੈ, suit ਦਾ ਮੇਨ ਫੈਬਰਿਕ ਹੁੰਦਾ ਜਿਹੜਾ, ਠੀਕ ਹੈ ਜੀ। ਇਹ ਆਪਾਂ lining ਵਿਛਾ ਕੇ ਇਹਦੇ ਉੱਪਰ ਪੱਲਾ ਰੱਖ ਕੇ ਆਪਾਂ ਸਿੱਧੀ cutting ਕਰ ਲਈ, ਠੀਕ ਹੈ ਜੀ। ਤੇ ਜੋ ਆਪਾਂ ਕੁੰਦੀਆਂ ਕੱਟਣੀਆਂ ਨੇ, ਕੁੰਦੇ ਆਪਾਂ ਕਿੱਦਾਂ ਕੱਟਣੇ ਨੇ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜੋ ਆਪਣੀ lining ਆ, ਇਹਨੂੰ ਆਪਾਂ ਡਬਲ ਕਰਕੇ ਵਿਛਾ ਲਿਆ। ਆ ਦੇਖੋ, ਠੀਕ ਹੈ ਜੀ, ਡਬਲ ਕਰਕੇ ਵਿਛਾ ਲਿਆ। ਡਬਲ ਆਪਾਂ ਕਿੱਦਾਂ ਕਰਿਆ? ਆਹ ਦੇਖੋ, ਇੱਧਰੋਂ ਆਪਣਾ ਡਬਲ ਕੀਤਾ ਹੋਇਆ ਵਾ। ਇਸ ਫੈਬਰਿਕ ਨੂੰ ਆਪਾਂ ਨੇ lining ਨੂੰ ਇਸ ਤਰੀਕੇ ਨਾਲ ਇੱਦਾਂ ਫੋਲਡ ਕਰ ਲਿਆ, ਠੀਕ ਹੈ ਜੀ। ਇੱਧਰ ਵੀ ਆਪਣੀ ਕੰਨੀ ਆ, ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਵੀ ਆਪਣੀ ਕੰਨੀ ਆ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇੱਦਾਂ ਆਪਾਂ ਵਿਛਾ ਤੇ ਉਹਦੇ ਉੱਪਰ ਆਪਾਂ ਜੋ ਕੁੰਦੇ ਕੱਟੇ ਸੀਗੇ salwar ਦੇ, ਉਹ ਆਪਾਂ ਇਸ ਤਰੀਕੇ ਨਾਲ ਵਿਛਾ ਲਏ ਨੇ, ਦੇਖੋ, ਠੀਕ ਹੈ ਜੀ। ਇਸ ਤਰੀਕੇ ਨਾਲ ਉੱਪਰ ਆਪਾਂ ਵਿਛਾ ਲੈਣੇ ਨੇ ਤੇ ਇੱਧਰਲੀ ਸਾਈਡ ਆਪਣਾ ਜਿਹੜਾ lining ਦਾ ਕੱਪੜਾ ਉਹ ਬਚ ਗਿਆ, ਇਹ ਆਪਣੇ ਬਾਅਦ ਵਿੱਚ ਕੰਮ ਆ ਜਾਏਗਾ, ਠੀਕ ਹੈ ਜੀ, ਬੈਲਟ ਵਗੈਰਾ ਲਗਾਉਣ 'ਚ। ਬਸ ਇੱਦਾਂ ਹੀ ਰੱਖ ਕੇ ਤੁਸੀਂ ਇੱਦਾਂ ਹੀ ਇਹਨੂੰ ਕੱਟ ਕਰ ਲੈਣਾ, ਠੀਕ ਹੈ ਜੀ। ਜਿਵੇਂ ਕਿ ਇੱਥੋਂ ਦੇਖੋ ਤੁਸੀਂ, ਇਹਦੀ lining ਦਾ ਇੱਥੇ ਤੋਂ ਕੱਟ ਲੈਣੀ ਹੈ ਤੁਸੀਂ, ਠੀਕ ਹੈ ਜੀ। ਕੱਪੜੇ ਦੇ ਨਾਲ ਨਾਲ ਸਾਰੀ cutting ਕਰ ਲੈਣੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ cutting ਕਰਕੇ ਦਿਖਾਉਣੀ ਹੈ ਕਿ ਕਿਸ ਤਰੀਕੇ ਨਾਲ ਕੱਟ ਕਰਨਾ ਇਹਨੂੰ। ਹਾਂਜੀ, ਦੇਖੋ ਗਾਇਸ, ਆਹ ਦੇਖੋ, ਆਪਾਂ cutting ਕਰ ਲਈ ਆ, ਠੀਕ ਹੈ ਜੀ। ਜਿੱਥੋਂ ਜਿੱਥੋਂ ਆਪਣੀ salwar ਆ, ਉੱਥੋਂ ਤੋਂ ਆਪਾਂ ਕੱਟ ਕਰ ਲਿਆ, ਦੇਖੋ। ਹਾਂ ਦੇਖੋ ਜੀ, ਬਿਲਕੁਲ ਆਪਾਂ ਉੱਦਾਂ ਹੀ ਫੈਬਰਿਕ ਕੱਟਿਆ ਨੀਚੇ ਵਾਲਾ, ਠੀਕ ਹੈ ਜੀ, ਜੋ ਆਪਣਾ lining ਦਾ। ਹਾਂ ਦੇਖੋ, ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਕੁੰਦੇ ਹੋ ਗਏ, ਠੀਕ ਹੈ ਜੀ, ਤੇ ਨਾਲ ਹੀ ਆਪਣੀ ਇਹ lining ਹੋ ਗਈ। ਬਸ ਠੀਕ ਇਸ ਤਰੀਕੇ ਦੇ ਨਾਲ ਹੀ ਤੁਸੀਂ lining ਕੱਟ ਕਰਨੀ ਆ, ਠੀਕ ਹੈ ਜੀ। ਦੋਨੋਂ ਸਾਈਡਾਂ ਤੋਂ ਕੰਨੀਆਂ ਹੋਣੀਆਂ ਚਾਹੀਦੀਆਂ ਨੇ ਜਦੋਂ ਤੁਸੀਂ salwar ਦੀ ਲਾਈਨਿੰਗ ਕੱਟਣੀ ਹੈ। ਅਗਰ ਤੁਹਾਡੀ salwar ਥੋੜ੍ਹੀ ਜਿਹੀ ਹੈਵੀ ਆ ਤਾਂ ਜੋ ਸਾਈਡ ਤੋਂ ਕੱਪੜਾ ਬਚਿਆ ਵਾ ਉਹ ਨਹੀਂ ਬਚੇਗਾ, ਠੀਕ ਹੈ ਜੀ। ਚਲੋ ਜੀ, ਬਸ ਇਹ ਸੀ ਅੱਜ ਦੀ ਵੀਡੀਓ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.